ਸਤਿ ਸ੍ਰੀ ਅਕਾਲ ਦੋਸਤੋ ਪਿਆਰ ਭਰੀ ਫਤਿਹ ਕੋਲ ਕਰ ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ ਇੱਕ ਬਹੁਤ ਪੁਰਾਣੀ ਕਿਤਾਬ ਆਪਾਂ ਲੱਭ ਕੇ ਲਿਆਂਦੀ ਆ ਜਿਹਦੇ ਵਿੱਚ ਬੜਾ ਕੁਝ ਲਿਖਿਆ ਹੋਇਆ ਸਿੱਖਾਂ ਦੀ ਵਿੱਦਿਆ ਦੀ ਪਰਵਿਰਤੀ ਕੀ ਹੈ ਵਿੱਦਿਆ ਦਾ ਮੂਲ ਸਿਧਾਂਤ ਕੀ ਹੈ ਜਾਂ ਵਿੱਦਿਆ ਕਿਉਂ ਪਾਣੀ ਚਾਹੀਦੀ ਆ ਤੇ ਵਿੱਦਿਆ ਮੀ ਜੀ ਕੇ ਸਿੱਖਿਆ ਇੱਕ ਅਜੀਹੀ ਚੀਜ਼ ਆ ਜੋ ਇੱਕ ਜਾਨਵਰ ਨੂੰ ਜਾਨਵਰ ਜਾਂ ਪਸ਼ੂ ਬਕਤੀ ਵਾਲੇ ਇਨਸਾਨ ਨੂੰ ਵੀ ਵਧੀਆ ਅਨੁਸਾਰ ਬਣਾ ਦਿੰਦੀ ਹੈ ਤੇ ਹੁਣ ਜੇ ਅਸੀਂ ਗੁਰੂ ਸਾਹਿਬ ਦੇ ਦੇਸ਼ ਹੁਣ ਅਸਾਲ ਦੇਖੀਏ ਤਾਂ ਵਿਦਿਆ ਦਾ ਅਨੁਭਵਾ ਜਿਹੜਾ ਬਹੁਤ શ્રેਸ਼ਟ ਮੰਨਿਆ ਗਿਆ ਬਹੁਤ શ્રેਸ਼ਟ ਅਨੁਭਵਾ ਵਿਦਿਆ ਹੈ ਮਨ ਦੀ ਚੰਚਲਤਾ ਵਿਸ਼ੇ ਵਿਕਾਰਾਂ ਵੱਲ ਜਾਣ ਵਾਲੀ ਰੁਚੀ ਨੂੰ ਬੁੱਧੀ ਦੇ ਅਧੀਨ ਕਰ ਦਿੰਦੀ ਹੈ ਤੇ ਇਨਸਾਨ ਨੂੰ ਅਸਲ ਵਿੱਚ ਉਸ ਨੂੰ ਪਛਾਣਨ ਦਾ ਮੌਕਾ ਦਿੰਦੀ ਹੈ ਇਹੋ ਅਸਲ ਵਿੱਚ ਹੈ ਕਿ ਇੱਕ ਪਸ਼ੂ ਵਰਤੀ ਵਾਲੇ ਇਨਸਾਨ ਨੂੰ ਵੀ ਇੱਕ ਸਹੀ ਮਨੁੱਖੀ ਇਨਸਾਨ ਦੇ ਵਿੱਚ ਤਬਦੀਲ ਕਰ ਦਿੰਦੀ ਆ ਵਿਦਿਆ ਤੁਹਾਡੀ ਸਿੱਖਿਆ ਵਿਦਿਆ ਪ੍ਰਾਪਤੀ ਦਾ ਅੰਤਮ ਨਿਸ਼ਾਨਾ ਸਦਾ ਬਗਾਸ ਹੈ ਪਰ ਉਪਕਾਰ ਹੈ ਉਮਾਵਾ ਵਿਦਿਆ ਕਦੇ ਵੇਚੀ ਨਹੀਂ ਜਾ ਸਕਦੀ ਪਰ ਅੱਜ ਕੱਲ੍ਹ ਦੇ ਸਾਡੇ ਸਕੂਲਾਂ ਕਾਲਜਾਂ ਵਾਲਿਆਂ ਨੇ ਵਿੱਦਿਆ ਨੂੰ ਸਿਰਫ ਪੜ੍ਹਾਈ ਨੂੰ ਇੱਕ ਕਮਾਈ ਦਾ ਜਰੀਆ ਬਣਾ ਲਿਆ। ਪੜ੍ਹਾਈ ਇੱਕ ਵਜਿਹੀ ਸੀ ਸੀ ਜੋ ਇਨਸਾਨ ਨੂੰ ਉਸਦੇ ਮੂਲ ਸਿਧਾਂਤ ਜਾਂ ਉਸ ਨੂੰ ਉਸਦੇ ਆਪਣੇ ਆਪ ਨਾਲ ਜੋੜਦੀ ਸੀ। ਪਰ ਜੋ ਅੱਜ ਦੀ ਸਿੱਖਿਆ ਪ੍ਰਣਾਲੀ ਆ ਵਿੱਦਿਆ ਪ੍ਰਣਾਲੀ ਆ ਉਹ ਇੱਕ ਕਮਾਈ ਦਾ ਸਾਧਨ ਬਣ ਕੇ ਆ ਗਈ। ਵੱਡੇ ਵੱਡੇ ਸਕੂਲਾਂ ਦੀ ਮੋਟਾ ਸਿੱਖਿਆ ਨੂੰ ਇੱਕ ਪੈਸੇ ਦੇ ਵਿੱਚ ਵੰਡਣਾ ਵੇਚਿਆ ਜਾ ਰਿਆ ਪੜਾਈ ਤੇ ਉਹ ਪੜਾਈ ਜੋ ਸਾਡੇ ਗੁਰੂ ਮਹਾਰੇ ਨੇ ਸਾਨੂੰ ਅਸਲ ਰੂਪ ਵਿੱਚ ਫ੍ਰੀ ਦਿੱਤੀ ਸੀ ਅਸਲ ਮੂਲ ਪਛਾਣੜੀ ਦਿੱਤੀ ਸੀ ਤੇ ਉਹ ਚੀਜ਼ਾਂ ਹੁਣ ਵੇਚੀਆਂ ਜਾ ਰਹੀਆਂ ਨੇ ਮੇਰੀ ਇੱਕ ਚਾਰਕ ਲੈਨਾਂ ਦੀ ਕਵਤਾ ਸੀ ਕਿ ਪਹਿਲੇ ਅਧਿਆਪਕ ਤੁਹਾਡੇ ਮਾਪੇ ਜਿਨ੍ਹਾਂ ਤੁਹਾਨੂੰ ਜਨਮ ਦਿੱਤਾ ਤੁਹਾਡੇ ਪਹਿਲੇ ਅਧਿਆਪਕ ਤੁਹਾਡੇ ਮਾਪਿਓ ਨੇ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ ਇਸ ਦੁਨੀਆ ਦੇ ਵਿੱਚ ਆਉਣ ਦਾ ਮੌਕਾ ਦਿੱਤਾ ਤੁਹਾਡੇ ਦੂਜੇ ਮਾਪੇ ਤੁਹਾਡੇ ਸਕੂਲ ਦੇ ਅਧਿਆਪਕ ਜਿਨ੍ਹਾਂ ਨੇ ਤੁਹਾਨੂੰ ਅੱਖਰੀ ਤੇ ਸ਼ਬਦੀ ਗਿਆਨ ਦਿੱਤਾ ਸਕੂਲ ਦੇ ਅਧਿਆਪਕ ਤੁਹਾਨੂੰ ਅੱਖਰਾਂ ਦੀ ਪਛਾਣ ਕਰਨਾ ਸ਼ਬਦਾਂ ਦੀ ਪਹਿਚਾਣ ਕਰਨਾ ਤੇ ਉਹਨਾਂ ਦੇ ਅਰਥਾਂ ਬਾਰੇ ਦੱਸਦੇ ਨੇ ਕਿ ਅੱਖਰ ਕੀ ਹੈ ਇਹਦੀ ਪਹਿਚਾਣ ਕੀ ਹੈ ਇਹਦੇ ਅਰਥ ਕੀ ਨੇ ਇਦੇ ਕੀ ਮਾਇਨੇ ਨਿਕਲਦੇ ਨੇ ਤੇ ਤੀਜੇ ਮਾਪੇ ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਨ੍ਹਾਂ ਨੇ ਸਾਡਾ ਜੀਵਨ ਹੀ ਤਾਰ ਦਿੱਤਾ ਇਹ ਮੇਰੀ ਇੱਕ ਛੋਟੀ ਜੀ ਕਹਾਣੀ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਤੀਜੇ ਮਾਪੇ ਨੇ ਤੀਜੇ ਗੁਰੂ ਨੇ ਜਿਨ੍ਹਾਂ ਨੇ ਸਾਨੂੰ ਇਸ ਜੀਵਨ ਦੇ ਵਿੱਚ ਤਾਰ ਦਿੱਤਾ ਸਾਡਾ ਜੀਵ ਸਾਨੂੰ ਚੰਗੇ ਮਾੜੇ ਦੀ ਪਹਿਚaan ਕਰ ਨਹੀਂ ਸਕਾਤੀ ਤੇ ਅਸੀਂ ਆਖਰ ਉਸ ਗੁਰਬਾਣੀ ਦੇ ਨਾਲ ਜੁੜ ਗਏ ਗੁਰਬਾਣੀ ਪੜ੍ਹਤਾ ਸਕਦੇ ਹਾਂ ਅਗਰ ਤੁਸੀਂ ਵਿਦਿਆ ਗ੍ਰਹਿਣ ਕਰੋਗੇ ਸਿੱਖਿਆ ਗ੍ਰਹਿਣ ਕਰੋਗੇ ਅਸਲ ਮਾਇਨੇ ਦੇ ਵਿੱਚ ਹਰ ਇੱਕ ਚੀਜ਼ ਨੂੰ ਸਿੱਖਣ ਲਈ ਕੁਝ ਟਾਈਮ ਕੁਝ ਸਮਾਂ ਲਾਉਣਾ ਪੈਂਦਾ ਹੈ ਫਿਰ ਤੁਹਾਨੂੰ ਜਾ ਕੇ ਉਹ ਚੀਜ਼ਾਂ ਸਿੱਖਣ ਮਿਲਦੀਆਂ ਨੇ ਤੇ ਗੁਰੂ ਜੀ ਦਾ ਦੱਸਿਆ ਵਿਦਿਆ ਦਾ అనుਪਾਉ ਨਵੀਨ ਪਛਮੀ ਵਿਦਵਾਨਾਂ ਦੇ ਵਿਦਿਅਕ ਮਤਾਂ ਨਾਲ ਮੇਲ ਖਾਂਦਾ ਉਹ ਕਹਿੰਦੇ ਹਨ ਕਿ ਵਿੱਦਿਆ ਦਾ ਮਨੋਵਿਗਿਆਨਕ ਤਰੀਕਾ ਖਿਆਲਾਂ ਦੀਆਂ ਸੰਗਣੀਆਂ ਬੜੀਆਂ ਹੁੰਦੀਆਂ ਜਦੋਂ ਵਿੱਦਿਆ ਹੁੰਦੀ ਹੈ ਤਾਂ ਤੁਹਾਡੇ ਮਨਾਂ ਦੇ ਵਿੱਚ ਖਿਆਲਾਂ ਦੀਆਂ ਬੜੀਆਂ ਜੰਜੀਰਾ ਪਣਕ ਪੈਂਦੀਆਂ ਤੇ ਆ ਕਿਵੇਂ ਹੋ ਗਿਆ ਉਹ ਕਿਵੇਂ ਹੋ ਗਿਆ ਇਹ ਸਾਨੂੰ ਇਸ ਤਰ੍ਹਾਂ ਪੜਿਆ ਜਿਹਾ ਪੜਾਇਆ ਜਾ ਰਿਹਾ ਪਰ ਅਸਲ ਮੈਨੇ ਵਿੱਚ ਕੋਈ ਗੱਲ ਸੀ ਅਸਲ ਵਿੱਚ ਗੱਲ ਇਹ ਆ ਕਿ ਜਿੰਨਾਂ ਚੀਜ਼ਾਂ ਬਾਰੇ ਅਜੇ ਸਾਨੂੰ ਨੌਲੇਜ ਨਹੀਂ ਗੁਰੂ ਬਾਰੇ ਪਹਿਲਾਂ ਪੜੋ ਜੋ ਗੁਰੂ ਮਹਾਰਾਜੀਆਂ ਸਾਖੀਆਂ ਵੀ ਆਉਂਦੀਆਂ ਨੇ ਉਹਨਾਂ ਦੇ ਜੀਵਨ ਆਉਂਦੇ ਨੇ ਉਹ ਸਾਡੇ ਜੀਵਨ ਨੂੰ ਸੇਧ ਦਿੰਦੇ ਨੇ ਅਸੀਂ ਉਹਨਾਂ ਤਾਰਕਾਂ ਵਿੱਚ ਨਹੀਂ ਪੜਨਾ ਕਿ ਆ ਕਿਵੇਂ ਹੋ ਗਿਆ ਉਹ ਕਿਵੇਂ ਹੋ ਗਿਆ ਜੋ ਅਸਲ ਰੂਪ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦੱਸਿਆ ਗਿਆ ਕਿ ਤੁਸੀਂ ਸ਼ਬਦ ਦੇ ਨਾਲ ਜੁੜਨਾ ਸ਼ਬਦ ਨੂੰ ਗੁਰੂ ਮੰਨਣਾ ਤੇ ਸ਼ਬਦ ਤੋਂ ਵੱਡਾ ਗੁਰੂ ਕੋਈ ਨਹੀਂ ਹੋ ਸਕਦਾ ਸ਼ਬਦ ਤੁਹਾਨੂੰ ਸੇਧ ਦਿੰਦਾ ਜਿਹੜੇ ਗੁਰੂ ਨੂੰ ਆਪਣੇ ਜੀਵਨ ਮਰਨ ਬਾਰੇ ਨਹੀਂ ਪਤਾ ਉਹ ਤੁਹਾਡਾ ਜੀਵਨ ਕਿਵੇਂ ਕਿਤਾਬ ਇਸ ਕਿਤਾਬ ਨੂੰ ਆਪਾਂ ਹੌਲੀ-ਹੌਲੀ ਪੜਾਂਗੇ ਇਹਦੇ ਬਾਰੇ ਬੜਾ ਕੁਝ ਜਾਣਾਂਗੇ ਕਿਉਂਕਿ ਬਹੁਤ ਵਧੀਆ ਚੀਜ਼ਾਂ ਲਿਖੀਆਂ ਹੋਈਆਂ ਨੇ ਇਸ ਕਿਤਾਬ ਦੇ ਵਿੱਚ ਤੇ ਕਾਫੀ 50 ਸਾਲਾਂ ਦਾ ਇਤਿਹਾਸ ਇਸ ਕਿਤਾਬ ਵਿੱਚ ਦਰਜ ਹੈ ਸਿੱਧਿਆਤੀ ਹੋਰ ਵੀ ਸਿੱਖਾਂ ਲਈ ਹੋਰ ਬੜਾ ਕੁਝ ਹੈ ਤੇ ਇਸ ਕਿਤਾਬ ਨੂੰ ਹੁਣ ਆਪਾਂ ਡੇਲੀ ਪੜਿਆ ਕਰਾਂਗੇ ਇਸ ਵਿੱਚ ਜੋ ਲਿਖਿਆ ਉਹਦਾ ਸਕਰੀਨਸ਼ਾਟ ਆਪਾਂ ਸਕਰੀਨ ਤੇ ਸਾਂਝਾ ਕਰਿਆ ਕਰਾਂਗੇ ਤਾਂ ਕਿ ਹੋ ਲੋਕ ਨੂੰ ਪੜ ਸਕਣ ਤੇ ਵਿਦਿਆ ਪ੍ਰਾਪਤ ਕਰਨ ਨੂੰ ਨਵੇਂ ਖਿਆਲਾਂ ਤੇ ਪਿਛਲੇ ਅਭਿਆਸ ਨਾਲ ਵੀ ਜੋੜਿਆ ਜਾਂਦਾ ਤੇ ਉਹੀ ਇੱਕ ਵਿਦਿਆ ਦੀ ਪ੍ਰਾਪਤੀ ਆ ਅਗਰ ਤੁਸੀਂ ਅਸਲ ਮਾਇਨੇ ਵਿੱਚ ਉਸ ਦਾ ਮੂਲ ਪਛਾੜਦੇ ਕੇਵਲ ਅੱਖਰ ਬੋਧ ਨੂੰ ਅਸੀਂ ਵਿਦਿਆ ਨਹੀਂ ਕਹਿ ਸਕਦੇ ਕਿ ਅੱਖਰ ਸਮਝ ਲੈਣ ਵਿਦਿਆ ਪ੍ਰਾਪਤੀ ਨਾ ਵਿਦਿਆ ਦੇ ਸ਼ਬਦਾਂ ਨੂੰ ਪੜਨਾ ਅੱਖਰਾਂ ਦੇ ਸ਼ਬਦਾਂ ਨੂੰ ਪੜਨਾ ਪਹਿਲਾਂ ਅਸੀਂ ਊੜਾ ਆਣਾ ਪੜਦੇ ਹੁੰਦੇ ਸੀ ਫਿਰ ਤਾਂ ਉਹ ਸ਼ਬਦਾਂ ਦਾ ਅਰਥ ਲੱਸੀਆ ਗਿਆ ਕਿ ਸੱਸਾ ਬੱਬਾ ਬੁੱੱਦਾ ਸ਼ਬਦ ਚਾਚਾ ਬੱਬਾ ਚਾਚੇ ਨੂੰ ਕੰਨਾਂ ਚਮਚਾ ਫਿਰ ਅਸੀਂ ਹੌਲੀ-ਹੌਲੀ ਉਸ ਨੂੰ ਸਹਿਜੇ ਪੜ੍ਹ ਲਵਨਾ ਲੱਗੇ ਕਿਉਂਕਿ ਸਾਨੂੰ ਸਮਝ ਆ ਗਈ ਉਹ ਸਖਰਾਂ ਦਾ ਗਿਆਨ ਹੋ ਗਿਆ ਫਿਰ ਅਸੀਂ ਅੱਗੇ ਉਸ ਵਿਦਿਆ ਦੀ ਜਾਣਕਾਰੀ ਪ੍ਰਾਪਤ ਕੀਤੀ ਤੇ ਦਿਮਾਗ ਆ ਸਾਡਾ ਹੌਲੀ-ਹੌਲੀ ਜਿਵੇਂ ਸਾਡੀ ਉਮਰ ਵੱਧਦੀ ਆ ਉਸੇ ਤਰ੍ਹਾਂ ਸਾਡੇ ਦਿਮਾਗ ਦਾ ਫਾਸਲਾ ਵੀ ਵੱਧਦਾ ਜਾਂਦਾ ਨਵੀਆਂ ਚੀਜ਼ਾਂ ਸਟੋਰ ਹੁੰਦੀਆਂ ਰਹਿੰਦੀਆਂ ਤੇ ਜਿਹੜਾ ਪੜ੍ਹਾਈ ਦਾ ਤਰੀਕਾ ਸਭ ਤੋਂ ਉੱਤਮ ਹੈ ਸਭ ਨੂੰ ਪੜ੍ਹਾਈ ਗ੍ਰਹਿਣ ਚਾਹੀਦੀ ਕਰਨੀ ਚਾਹੀਦੀ ਹੈ ਚਾਹੇ ਉਹ ਕੁੜੀਆਂ ਨੇ ਚਾਹੇ ਮੁੰਡੇ ਨੇ ਕਿਸੇ ਨੂੰ ਪੜ੍ਹਾਈ ਤੋਂ ਵਾਂਝਾ ਨਹੀਂ ਰੱਖਣਾ ਚਾਹੀਦਾ ਕਿਸੇ ਨੂੰ ਵੀ ਵਿੱਦਿਆ ਤੋਂ ਵਾਂਝੇ ਨਹੀਂ ਰਹਿਣਾ ਚਾਹੀਦਾ ਤੇ ਜਿਹੜੀ ਪੜ੍ਹਾਈ ਹੈ ਪੜ੍ਹਾਈ ਤੁਹਾਡੇ ਜੀਵਨ ਦਾ ਮੂਲ ਸਭਾ ਹੈ ਪਹਿਲਾ ਸਮਾਂ ਹੁੰਦਾ ਸੀ ਕਿ ਪੜ੍ਹਨ ਦੀ ਇਜਾਜ਼ਤ ਨਹੀਂ ਹੁੰਦੀ ਸੀ ਕਿਉਂਕਿ ਜੋ ਮਨੁੱਖੀ ਸਮਰੱਥੀ ਸੀ ਨਾ ਉਸਨੇ ਕਾਨੂੰਨ ਇਹਨੇ ਲਾਗੂ ਕਰਤੇ ਸੀ ਕਿ ਛੋਟੀਆਂ ਜਾਤਾਂ ਨੇ ਪੜ ਨਹੀਂ ਸਕਦੇ ਉੱਚੀਆਂ ਸਹੜਣੀਆਂ ਵਿੱਚ ਬੈਠ ਨਹੀਂ ਸਕਦੇ ਪਾਣੀ ਨਹੀਂ ਪੀ ਸਕਦੇ ਪਰ ਫਿਰ ਬਾਬਾ ਸਾਹਿਬ ਭੀਮਰਾਓ ਬੇਦਕਾਰ ਜੋ ਪੜੇ ਲਿਖੇ ਆਪਣੇ ਪੈਰਾਂ ਤੇ ਖੜੇ ਹੋਏ ਤੇ ਭਾਰਤ ਦਾ ਸੰਵਧਾਨ ਲਿਖਿਆ ਤੇ ਆਰਥਿਕ ਸਮਾਜਿਕ ਤੇ ਰਾਜਨੀਤਿਕ ਲੜਾਈ ਲੜੀ ਤਾਂ ਕਿ ਸਾਡੇ ਲੋਕਾਂ ਦਾ ਜੀਵਨ ਸੁਧਰ ਸਕੇ ਅੱਜ ਕਈ ਵਰਗ ਭਾਰਤ ਦੇ ਸੰਵਿਧਾਨ ਦੇ ਨਾਲ ਜੁੜੇ ਡਾਕਟਰ ਪੀਮਰਾਓ ਬੇਦਕਰ ਨੂੰ ਸਿਰਫ ਦਲਿਤ ਸਵਾਜ ਨਾਲ ਲਿਖਦੇ ਨੇ ਕਿ ਉਹਨਾਂ ਲਈ ਇਸਨੇ ਕੀਤਾ ਪਰ ਇੱਕ ਗੱਲ ਇੱਥੇ ਦੱਸ ਦਿਆਂ ਕਿ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਵੀ ਡਾਕਟਰ ਪੀਮਰਾਓ ਬੇਦਕਰ ਬਾਬਾ ਸਾਹਿਬ ਨੇ ਲੈ ਕੇ ਉੱਪਰਲੀ ਬੋਟ ਤੇ ਥੱਲੜੀ ਤੇ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਨਾ ਹੁੰਦਾ ਅਗਰ ਬਾਬਾ ਸਾਹਿਬ ਨੇ ਤੁਹਾਡਾ ਇਸ ਸੰਵਿਧਾਨ ਦੇ ਵਿੱਚ ਲਿਖਿਆ ਅਧਿਕਾਰ 바ਬਾ ਸਾਹਿਬ ਦੇ ਅਧਿਕਾਰਾਂ ਸਦਕਾ ਹੀ ਤੁਹਾਨੂੰ ਅੱਜ ਕੁਰਸੀ 'ਤੇ ਬਹਿਣ ਦੀ ਇਜਾਜ਼ਤ ਮਿਲੀ ਹੈ। ਅੱਜ ਤੁਹਾਨੂੰ ਉੱਚੇ ਅਹੁਦੇ 'ਤੇ ਬਰਾਜਮਾਨ ਹੋਣ ਦੀ ਜੱਤ ਮਿਲੀ ਹੈ। ਅੱਜ ਦੇ ਤੁਸੀਂ ਪੱਟੀਆਂ ਨੌਕਰੀਆਂ ਤੇ ਲੱਗੇ ਹੋ, ਵੱਡੇ ਅਫਸਰ ਬਣਿਓ ਤਾਂ ਭਾਰਤ ਦੇ ਸੰਵਿਧਾਨ ਦੇ ਤਹਿਤ ਬਣਿਓ ਇਹਦੇ ਪਿੱਛੇ 바ਬਾ ਸਾਹਿਬ ਦੀ ਬਹੁਤ ਵੱਡੀ ਕਾਰਨਾਮਾ ਹੈ। ਬਾਕੀ ਵੀਡੀਓ ਲੰਬੀ ਹੋ ਜਾਂਦੀ ਹੈ ਕਿ ਲੰਬੀ ਵੀਡੀਓ ਨੂੰ ਲੋਕ ਕੱਟ ਦੇ ਦਿੰਦੇ ਨੇ ਤੇ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਕਿ ਛੋਟੇ-ਛੋਟੇ ਭਾਗਾਂ ਦੇ ਵਿੱਚ ਤੁਹਾਨੂੰ ਇਸ ਕਿਤਾਬ ਬਾਰੇ ਪੂਰੀ ਜਾਣਕਾਰੀ ਲਈਏ ਤੇ ਬਾਕੀ ਵਿਚਾਰ ਕਿਵੇਂ ਦੇ ਲੱਗੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਰੂਰ ਸਾਂਝੇ ਕਰਿਆ ਕਰੋ ਕੁਝ ਨਾ ਕੁਝ ਨਾ ਕਮੈਂਟ ਬਾਕਸ ਵਿੱਚ ਜਰੂਰ ਲਿਖਦੇ ਰਹੋ ਸਤਿ ਸ੍ਰੀ ਅਕਾਲ